ਸਭ ਤੋਂ ਪਹਿਲਾਂ ਤਾਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਧੰਨਵਾਦ। ਤੁਸੀਂ ਅੱਜ ਵੱਡੀ ਗਿਣਤੀ ਵਿੱਚ ਉਰੇ ਕਵਰੇਜ ਕਰਨ ਲਈ ਪਟਿਆਲਾ ਵਿਖੇ ਪਹੁੰਚੇ ਹੋ। ਔਰ ਅੱਜ ਅਸੀਂ ਜੋ ਸਾਡਾ ਪੰਜਾਬ ਆਰਕਾਈਵਜ਼ ਡਿਪਾਰਟਮੈਂਟ ਹੈ, ਜਿਹੜਾ ਉਰੇ ਪਟਿਆਲਾ ਵਿਖੇ ਸਾਡਾ, ਅਸੀਂ ਅੱਜ ਉਰੇ ਵਿਜ਼ਿਟ ਕੀਤਾ। ਪੂਰੀ ਅਸੀਂ ਗੈਲਰੀ ਨੂੰ ਅੰਦਰ ਜਾ ਕੇ ਵਿਜ਼ਿਟ ਕੀਤਾ, ਦੇਖਿਆ। ਔਰ ਉਰੇ ਜਦੋਂ ਅਸੀਂ ਵਿਜ਼ਿਟ ਕੀਤਾ, ਸਾਨੂੰ ਜਿੱਥੇ ਇੱਕ ਗੱਲ ਦਾ ਮਾਣ ਮਹਿਸੂਸ ਹੋਇਆ, ਜਿੱਥੇ ਸਾਡੀ ਫਖਰ ਦੇ ਨਾਲ ਸੀਨਾ ਚੌੜਾ ਹੋਇਆ, ਛਾਤੀ ਚੌੜੀ ਹੋਈ ਇਹ ਦੇਖ ਕੇ ਕਿ ਸਾਡੇ ਕੋਲ ਕਿੱਡੀ ਵੱਡੀ ਧਰੋਹਰ ਹੈ ਕਿ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦੇ ਸਾਡੇ ਕੋਲ ਦਸਤਾਵੇਜ਼ ਨੇ ਜਿਹੜੇ ਬ੍ਰਿਟਿਸ਼ਰਸ ਦੇ ਟਾਈਮ ਦੇ, ਉਸ ਤੋਂ ਵੀ ਪਹਿਲਾਂ ਦੇ ਦਸਤਾਵੇਜ਼ ਨੇ ਜਿਹੜੇ ਸਾਡੇ ਇਸ ਆਰਕਾਈਵਜ਼, ਜਿਹੜੀ ਸਾਡੀ ਇਹਦੇ ਡਿਪਾਰਟਮੈਂਟ ਮਿਊਜ਼ੀਅਮ ਦੇ ਵਿੱਚ ਸਾਡੇ ਕੋਲ ਪਏ ਨੇ। ਸਭ ਤੋਂ ਵੱਡੀ ਗੱਲ, ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਹਸਤ ਲਿਖਤ ਸਰੂਪ ਨੇ, ਮਹਾਰਾਜ ਦੇ ਸਰੂਪ ਜਿਹੜੇ ਨੇ ਦੋ ਤਰ੍ਹਾਂ ਦੇ ਉਰੇ ਜਾਣੀ ਕਿ ਸੁਭਾਇਮਾਨ ਨੇ, ਉਰੇ ਸੁਸ਼ੋਭਿਤ ਨੇ, ਜਿਹੜੇ ਕਿ ਆਪਣੇ ਆਪ ਦੇ ਵਿੱਚ ਮੈਂ ਮੰਨਦਾ ਕਿ ਸਾਡੇ ਲਈ ਇਸ ਤੋਂ ਵੱਡੀ ਕੋਈ ਗੱਲ ਹੋ ਨਹੀਂ ਸਕਦੀ। ਸੋ ਅਸੀਂ ਜਦ ਉਰੇ ਵਿਜ਼ਿਟ ਕੀਤਾ, ਇਹ ਗੱਲ ਸਾਡੀ ਨੋਟਿਸ ਦੇ ਵਿੱਚ ਆਈ, ਤਾਂ ਅਸੀਂ ਪਲਾਨ ਬਣਾਇਆ। ਮੈਂ ਖੁਦ ਪਰਸਨਲੀ ਸਾਰੇ ਆਫੀਸਰਸ ਦੇ ਨਾਲ ਗੱਲ ਕਰਕੇ ਪਲਾਨ ਬਣਾਇਆ ਵੀ ਉਰੇ ਪਹੁੰਚੀਏ। ਸਾਨੂੰ ਇਸ ਡਿਪਾਰਟਮੈਂਟ ਦੇ ਵਿੱਚ ਮੈਨੂੰ ਲੱਗਦਾ ਸ਼ਾਇਦ ਮੇਰੇ ਤੋਂ ਪਹਿਲਾਂ ਕੋਈ ਨਾ ਤਾਂ ਉਰੇ ਮਿਨਿਸਟਰ ਆਇਆ ਤੇ ਨਾ ਹੀ ਕਿਸੇ ਨੇ ਇੰਨੇ ਸੰਜੀਦਾ ਤਰੀਕੇ ਨਾਲ ਇਹਦੇ ਕੰਨੀ ਧਿਆਨ ਦਿੱਤਾ। ਸਾਡੀ ਵੀ ਨੋਟਿਸ ਦੇ ਵਿੱਚ ਪੰਜਾਬ ਦੇ ਬੜੇ ਨਾਮਵਰ, ਸਮਝ ਲਓ ਵੀ ਮੈਂ ਤਾਂ ਸਪੂਤ ਕਹੂੰਗਾ, ਸ਼੍ਰੀ ਜਤਿੰਦਰ ਪੰਨੂ ਜੀ ਨੇ ਇਸ ਚੀਜ਼ ਨੂੰ ਸਾਡੇ ਨੋਟਿਸ ਦੇ ਵਿੱਚ ਲਿਆਂਦਾ ਕਿ ਮੈਂ ਕੁਛ ਉੱਥੋਂ ਡਾਕੂਮੈਂਟਸ ਲੈਣ ਲਈ, ਰੈਫਰੈਂਸ ਲੈਣ ਲਈ ਗਿਆ ਸੀਗਾ, ਤਾਂ ਜਦੋਂ ਮੇਰੀ ਨੋਟਿਸ 'ਚ ਆਇਆ, ਉਹਨਾਂ ਨੇ ਗੱਲ ਕੀਤੀ। ਅਸੀਂ ਵਿਭਾਗ ਦੇ ਵਿੱਚ ਚੰਡੀਗੜ੍ਹ ਮੀਟਿੰਗ ਕੀਤੀ ਇਹਦੇ ਬਾਰੇ 'ਚ ਬਈ ਅਸੀਂ ਪਰਸਨਲੀ ਵਿਜ਼ਿਟ ਕਰਾਂਗੇ, ਵੀ ਜਾ ਕੇ ਦੇਖ ਕੇ ਆਵਾਂਗੇ ਵੀ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਸੋ ਅੱਜ ਜਦੋਂ ਅਸੀਂ ਵਿਜ਼ਿਟ ਕੀਤਾ, ਉਰੇ ਹਾਲ ਦੇਖਿਆ, ਤਾਂ ਸਾਨੂੰ ਇੱਕ ਪਾਸਿਓਂ ਸਕੂਨ ਵੀ ਹੈ, ਇੱਕ ਪਾਸਿਓਂ ਥੋੜ੍ਹੀ ਜਿਹੀ ਸਾਨੂੰ ਮਤਲਬ ਕਿ ਇਹ ਵੀ ਆਇਆ ਵੀ ਇਹਦੇ 'ਚ ਸੁਧਾਰ ਹੋਣਾ ਬਹੁਤ ਜ਼ਰੂਰੀ ਹੈ। ਸਕੂਨ ਇਸ ਗੱਲ ਦਾ ਕਿ ਜਿੰਨੇ ਉਰੇ ਡਾਕੂਮੈਂਟਸ ਨੇ, ਸਾਰੇ ਡਿਜੀਟਲਾਈਜ਼ ਹੋ ਚੁੱਕੇ ਨੇ। ਡਿਜੀਟਲਾਈਜ਼ ਹੋਣ ਕਰਕੇ ਜਾਣੀ ਕਿ ਸਾਡੇ ਕੋਲ ਜਿਹੜਾ ਇਹਦਾ ਰਿਕਾਰਡ ਹੈ, ਉਹ ਡਿਜੀਟਲ ਰਿਕਾਰਡ ਜਾਣੀ ਕਿ ਬਣ ਕੇ ਤਿਆਰ ਹੋ ਚੁੱਕੇ ਹੈ। ਤੇ ਦੂਜੀ ਗੱਲ, ਇਹਦੀ ਜਿਹੜੀ ਸਾਂਭ ਸੰਭਾਲ ਦੀ ਜਿੱਥੇ ਤੱਕ ਗੱਲ ਹੈ, ਉਹਦੇ 'ਚ ਕਾਫੀ ਚੀਜ਼ਾਂ ਮੈਂ ਇਹੋ ਜਿਹੀਆਂ ਪਾਈਆਂ ਜਿਹਦੇ ਵਿੱਚ ਵੱਡੇ ਲੈਵਲ ਦੇ ਉੱਤੇ ਜਾਣੀ ਕਿ ਫੇਰ ਬਦਲ ਹੋਣਾ ਜ਼ਰੂਰੀ ਹੈ ਇਹਦੀ ਸਾਂਭ ਸੰਭਾਲ ਦੇ ਵਿੱਚ। ਸੋ ਇਹਦੀ ਸਾਂਭ ਸੰਭਾਲ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ, ਹੋਰ ਯੂਨੀਵਰਸਿਟੀਜ਼ ਤੋਂ, ਵਿੱਦਿਅਕ ਅਦਾਰਿਆਂ ਤੋਂ ਜਾਣੀ ਕਿ ਉਰੇ ਬੱਚੇ ਬੱਚੀਆਂ ਉਰੇ ਆਪਣੀ ਜਾਣੀ ਕਿ ਜਿਹੜੇ ਸਕਾਲਰ ਨੇ, ਜਿਹੜੇ ਹਿਸਟੋਰੀਅਨ ਨੇ, ਉਹ ਉਰੇ ਆਉਂਦੇ ਨੇ, ਉਰੋਂ ਰੈਫਰੈਂਸਸ ਲੈ ਕੇ ਜਾਂਦੇ ਨੇ। ਅਸੀਂ ਬਾਹਰ ਜਿਹੜੀ ਇਹਨਾਂ ਦੀ ਰਿਕਾਰਡ ਬੁੱਕ ਹੈ, ਜਿਹਦੇ ਵਿੱਚ ਟੋਟਲ ਜਾਣੀ ਕਿ ਬੰਦਾ ਆਪਣੇ ਰਿਮਾਰਕਸ ਦੇ ਕੇ ਜਾਂਦਾ, ਉਹਨੂੰ ਚੈੱਕ ਕੀਤਾ ਹੈ ਤੇ ਬੜੀ ਖੁਸ਼ੀ ਹੋਈ ਦੇਖ ਕੇ ਕਿ ਬਹੁਤ ਦੂਰੋਂ ਦੂਰੋਂ ਕੈਨੇਡਾ, ਅਮਰੀਕਾ, ਅਮਰੀਕਾ ਦੀਆਂ ਅਲੱਗ-ਅਲੱਗ ਸਟੇਟਸ, ਕੈਨੇਡਾ ਦੀ ਅਲੱਗ-ਅਲੱਗ ਸਟੇਟਸ, ਭਾਰਤ ਦੀਆਂ ਅਲੱਗ-ਅਲੱਗ ਸਟੇਟਸ, ਭਾਰਤ ਦੀਆਂ ਅਲੱਗ-ਅਲੱਗ ਯੂਨੀਵਰਸਿਟੀਜ਼ ਤੋਂ ਜਾਣੀ ਕਿ ਸਕੋਲਰਾਂ ਨੇ ਆ ਕੇ ਉਰੇ ਇਸ ਆਰਕਾਈਵਸ ਦੇ ਵਿੱਚੋਂ ਜਾਣੀ ਕਿ ਆਪਣੇ ਰੈਫਰੈਂਸ ਦੇ ਲਈ ਜਾਣੀ ਕਿ ਯੂਜ਼ ਕੀਤੇ ਨੇ, ਸਾਡੀਆਂ ਜਿਹੜੀਆਂ ਬੁੱਕਸ ਨੇ, ਸਾਡੇ ਰੈਫਰੈਂਸਸ ਯੂਜ਼ ਕੀਤੇ ਨੇ। ਸੋ ਅਸੀਂ ਹੁਣ ਬਹੁਤ ਜਲਦ, ਵਿਦਇਨ ਦਿਸ ਵੀਕ, ਅਸੀਂ ਇਸ ਹਫਤੇ ਦੇ ਵਿੱਚ ਵਿੱਚ ਕਾਫੀ ਕੁਛ ਉਰੇ ਜਾਣੀ ਕਿ ਫਰਨੀਚਰ ਭੇਜ ਰਹੇ ਹਾਂ ਤੇ ਉਰੇ ਜਾਣੀ ਕਿ ਜਿਹੜੇ ਆਉਂਦੇ ਨੇ ਲੋਕ, ਉਹਨਾਂ ਨੂੰ ਹਰ ਤਰ੍ਹਾਂ ਦੀ ਉਰੇ ਫੈਸਿਲਿਟੀ ਮਿਲ ਸਕੇ। ਉਰੇ ਕੁਛ ਸਿਸਟਮ ਦਾ ਸੁਧਾਰ ਕਰਦੇ ਹੋਏ ਉਰੇ ਏਅਰ ਕੰਡੀਸ਼ਨਸ ਕਰ ਰਹੇ ਹਾਂ ਇਹਨਾਂ ਰੂਮਸ ਨੂੰ। ਤੇ ਇਸ ਤੋਂ ਇਲਾਵਾ ਅਸੀਂ ਉਰੇ ਸਾਂਭ ਸੰਭਾਲ ਕਰਨ ਨੂੰ ਅਸੀਂ
प्रॉपर्टी बेचने और खरीदने के लिए संपर्क करें फेयर डील प्रॉपर्टीज।